ਡਿਸਕਨੈਕਟ ਹੋ ਰਿਹਾ ਨਾ ਬਾਰ-ਬਾਰ। ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਫੇਸਬੁੱਕ ਵਾਲਿਆਂ ਨੂੰ। ਤੇ ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਤੇ ਮੇਰਾ ਨਾ ਬਚਪਨ ਦਾ ਇੱਕ ਬਹੁਤ ਵੱਡਾ ਸੁਪਨਾ ਸੀ ਕਿ ਮੈਂ ਮਾਡਲਿੰਗ ਕਰਾਂਗੀ, ਤੇ ਮਾਡਲਿੰਗ ਤਾਂ ਨਹੀਂ ਹੋਈ ਹੈਗੀ ਮਤਲਬ, ਤੇ ਕਈ ਹਾਲਾਤਾਂ ਨੂੰ ਕਈ ਹਾਲਾਤ ਆਏ ਇਸ ਤਰ੍ਹਾਂ ਦੇ ਕਿ ਨਹੀਂ ਹੋ ਸਕਿਆ ਇਹ ਕੰਮ, ਹਨਾ। ਪਰ ਮੈਂ ਹੁਣ ਚਾਹੁੰਦੀ ਹਾਂ, ਮੈਂ ਆਪਣੇ ਦਿਲ ਦੀ ਗੱਲ ਦੱਸਣ ਲੱਗੀ ਤੁਹਾਨੂੰ, ਮਜ਼ਾਕ ਨਾ ਕਰਿਓ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਚੀਮਾ ਬਾਈ ਦੀ ਬਹੁਤ ਵੱਡੀ ਫੈਨ ਆ ਤੇ ਉਹਨਾਂ ਦੇ ਸਿੰਗਿੰਗ ਦੀ ਮੈਂ ਇੰਨੀ ਫੈਨ ਹੋ ਚੁੱਕੀ ਹਾਂ, ਬਹੁਤ ਵਧੀਆ Song ਗਾਉਂਦੇ ਨੇ ਉਹ। ਤੇ ਮੇਰਾ ਬਚਪਨ ਤੋਂ ਸੁਪਨਾ ਸੀ ਕਿ ਮੈਂ ਮਾਡਲਿੰਗ ਕਰਾਂਗੀ, ਬਟ ਇਹ ਸੁਪਨਾ ਪੂਰਾ ਨਹੀਂ ਹੋਇਆ। ਪਰ ਮੈਂ ਚੀਮਾ ਜੀ ਨੂੰ ਰਿਕੁਐਸਟ ਕਰਦੀ ਹਾਂ ਕਿ ਉਹ ਆਪਣਾ ਨਿਊ ਟਰੈਕ, ਸਿੰਗਲ ਟਰੈਕ ਬਣਾਵੇ ਤੇ ਉਹਨਾਂ ਦੇ Song ਵਿੱਚ ਮੈਂ ਲੀਡ ਤੇ ਮਾਡਲਿੰਗ ਕਰਾਂ। ਤੇ ਆ ਸੁਨੇਹਾ ਚੀਮਾ ਬਾਈ ਜੀ ਨੂੰ ਪਲੀਜ਼ ਪਹੁੰਚਾ ਦਿਓ, ਕਿਉਂਕਿ ਮੈਂ ਉਹਨਾਂ ਦੀ ਬਹੁਤ ਵੱਡੀ ਫੈਨ ਆ ਤੇ ਉਹ ਬਹੁਤ ਵਧੀਆ ਗਾਉਂਦੇ ਨੇ, ਮੇਰੇ ਦਿਲ ਦੇ ਕਰੀਬ ਨੇ ਬਹੁਤ ਜ਼ਿਆਦਾ, ਤੇ ਬਹੁਤ ਮੈਂ ਉਹਨਾਂ ਨੂੰ ਲਾਈਕ ਵੀ ਕਰਦੀ ਹਾਂ। ਤੇ ਪਲੀਜ਼ ਆ ਵੀਡੀਓ ਜਿੰਨੀ ਹੋ ਸਕੇ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਪਲੀਜ਼। ਤੇ ਚੀਮਾ ਜੀ ਨੂੰ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨ ਮੇਰੇ ਵੱਲੋਂ ਕਿ ਉਹ ਨਵੇਂ ਤੋਂ ਨਵਾਂ Song ਗਾ ਰਹੇ ਆ, ਨਵਾਂ ਤੋਂ ਨਵਾਂ Song ਆ ਰਿਹਾ ਉਹਨਾਂ ਦਾ, ਹਿੱਟ ਹੋਏ ਵੇ ਫੁੱਲ। ਤਾਂ ਮੈਂ ਵੀ ਹਿੱਟ ਹੋਣਾ ਚਾਹੁੰਦੀ ਉਹਨਾਂ ਨਾਲ। ਤੇ ਬਸ ਹੋਰ ਦਿਲ ਦੀ ਗੱਲਾਂ ਸਾਂਝੀਆਂ ਤੁਹਾਡੇ ਨਾਲ ਫੇਰ ਕਰਾਂਗੇ ਜਦੋਂ ਚੀਮਾ ਬਾਈ ਨੂੰ ਮਿਲਾਂਗੇ ਸਾਹਮਣੇ। ਤੇ ਉਹਨਾਂ ਨੂੰ ਕਹੋ ਨਵਾਂ ਸਿੰਗਲ ਟਰੈਕ ਬਣਾਵੇ ਤੇ ਉਹਨਾਂ ਦੇ Song 'ਚ ਮਾਡਲਿੰਗ ਕਰਾਂ, ਮੇਰਾ ਸੁਪਨਾ ਪੂਰਾ ਹੋ ਜਾਊਗਾ ਤੇ ਮੈਂ ਨਾਲ ਮੈਂ ਹਿੱਟ ਹੋ ਜਾਵਾਂਗੀ ਚੀਮਾ ਬਾਈ ਦੇ ਨਾਲ। ਤੇ ਹੋਰ ਸੁਣਾਓ ਸਾਰਿਆਂ ਨੂੰ। ਤੇ ਤੇ ਹਾਂਜੀ ਹਾਂਜੀ ਬੱਬੂ ਮਾਨ ਕਹਿੰਦਾ ਪਰਮਜੀਤ ਦੇ ਨਾਲ Song ਕਰਾਂਗੇ। ਨਹੀਂ ਜੀ, ਮੈਂ ਕਿਸੇ ਸਿੰਗਰ ਨਾਲ ਨਹੀਂ ਕਰਨਾ ਹੈਗਾ, ਮੈਂ ਚੀਮਾ ਬਾਈ ਨਾਲ ਕਰਨਾ ਬਸ, ਹੋਰ ਕਿਸੇ ਨਾਲ ਨਹੀਂ। ਮੈਂ ਬਹੁਤ ਜ਼ਿਆਦਾ ਵੱਡੀ ਫੈਨ ਉਹਨਾਂ ਦੀ, ਉਹਨਾਂ ਦੇ ਇੰਨੇ ਸੋਹਣੇ ਗਾਣੇ, ਡਾਇਲੌਗਸ, ਓ ਮਾਈ ਗॉड, ਬਹੁਤ ਵਧੀਆ। ਤਾਂ ਮੈਂ ਉਹਨਾਂ ਨਾਲ ਸਿੰਗਲ ਟਰੈਕ ਕਰਨਾ ਚਾਹੁੰਦੀ ਹਾਂ, ਮਤਲਬ ਮਾਡਲਿੰਗ ਕਰਨਾ ਚਾਹੁੰਦੀ ਹਾਂ। ਤੇ ਪਲੀਜ਼ ਆਹ ਵੀਡੀਓ ਜਿੰਨਾ ਹੋ ਸਕੇ ਤਾਂ ਸ਼ੇਅਰ ਕਰਿਓ। ਤੇ ਚੀਮਾ ਬਾਈ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਗੁੱਡ ਨਾਈਟ।